ਕਿ ਵੀ ਲੱਖਾ ਸਿਧਾਣਾ ਤੁਸੀਂ ਉਸ ਦਿਨ ਗ੍ਰਿਫਤਾਰ ਕਰ ਲੈਣਾ ਸੀ, ਫਿਰ ਕੀਤਾ ਕਿਉਂ ਨਹੀਂ?
ਜਾਂ ਦੋ ਤਿੰਨ ਪੁਲਿਸ ਅਫਸਰ ਆਪਣੀ ਮੁੱਛਾਂ ਉਪਰੀਆਂ ਕਰਨਾ ਚਾਹੁੰਦੇ ਸੀ।
ਕਿਹਦਾ?
ਉਹ ਸਾਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬੇੜਾ ਗਰਕ ਕਰ ਗਏ, ਉਹਨੂੰ ਘੁਮਾ ਗਏ ਵਿਚਾਰੇ ਨੂੰ, ਕਿਉਂਕਿ ਉਹਦੇ ਕੋਲ ਤਜਰਬਾ ਘੱਟ ਆ। ਮੈਂ ਹੁੰਦਾ ਤੇ ਕਰ ਲੈਂਦੇ। ਮੈਂ ਐਸਐਸਪੀ ਰਿਹਾ ਬਰਨਾਲਾ, ਸੰਗਰੂਰ ਲਾਗੇ ਤੋਂ ਲਾਗੇ, ਪੁੱਛ ਲਓ, ਮੇਰਾ ਕੋਈ ਗਜ਼ਟਿਡ ਅਫਸਰ, ਕੋਈ ਐਸਐਚਓ ਮੈਨੂੰ ਘੁਮਾ ਸਕਦਾ ਸੀ?
ਹੂੰ।
ਮੈਂ ਸੀਐਮ ਆ, how can some police officer manipulate me? ਮੈਂ ਮੈਨੀਪੂਲੇਟ ਕੀਤਾ ਕਦੀ ਸੀਐਮ ਪੰਜਾਬ ਨੂੰ?
ਹੂੰ।
It is my honesty. ਮੈਂ ਜੀ ਇੱਕ ਸਰਪੰਚ ਨਾਲ ਮੈਂ ਗੱਲ ਕਰਾ ਕੇ ਜੀ ਸੀਐਮ ਨਾਲ ਗੱਲ ਕਰਾਤੀ ਇੱਕ ਧਰਨੇ 'ਚ, ਹਾਂ ਵੇਖੋ ਜੀ ਮੈਂ ਸਰਪੰਚ ਸਾਹਿਬ ਤੁਹਾਡੀ ਗੱਲ ਕਰਤੀ। How is it possible that sarpanch will talk directly to C M? ਕੋਈ ਮਨਾ ਨਹੀਂ ਹੈ, but how can you boast of it?
ਹੂੰ।
ਹਜ਼ਾਰਾਂ ਬੰਦੇ ਤੁਸੀਂ ਫੋਰਸ ਦੇ ਉੱਤੇ ਲਗਾਏ ਨੇ। ਅਲਟੀਮੇਟਲੀ ਸੋਲੂਸ਼ਨ ਉਹੀ ਸੀਗਾ ਉਸ ਧਰਨੇ ਦਾ ਜਿਹੜਾ ਬਾਅਦ ਚ ਨਿਕਲਿਆ।
ਉਹਦਾ ਸ਼ਾਮੀ ਚੱਕ ਦਿੱਤਾ ਗਿਆ ਸੀ।
ਕਿਸੇ ਵੇਲੇ ਵਿੱਚ ਮੈਂ ਹੋਰ ਧਰਨੇ ਦੀ ਗੱਲ ਕਰ ਰਿਹਾ। I am not against the police officers.
But ਇਹ ਗੱਲ But ਇਹ ਗੱਲ ਹੈ ਵੀ ਜਦੋਂ
I am against the conduct which they committed.
ਹੂੰ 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 ਹੂੰ
They are my friends. I am not against them and they know me very well. I am not against any individual police officer.
ਹੂੰ।
They are my brother officer. I am talking about a specific conduct of police officer while dealing with the law and order.
But ਇਹ ਗੱਲ ਆ ਵੀ
And as a law and order officer, it is my knowledge.
But ਜੇ ਉਹ ਧਰਨਾ ਲਾ ਰਹੇ ਸੀ, ਉਹ ਕਾਨੂੰਨ ਦੇ ਖਿਲਾਫ ਥੋੜ੍ਹੀ ਨਾ ਸੀ ਕੋਈ ਧਰਨਾ, ਜੇ ਆਪਾਂ ਉਹਨਾਂ ਦੀ ਗ੍ਰਿਫਤਾਰੀ।
ਦੇਖੋ ਦੇਖੋ which law provides otherwise to cause obstruction to normal flow of the traffic? ਮੈਨੂੰ ਮਨਾ ਨਹੀਂ ਆ, they are most welcome. Shambhu ਵੀ ਲਾਇਆ, ਠੀਕ ਹੈ, ਬਾਕੀ ਜਗ੍ਹਾ ਵੀ ਲਾਉਣ।
ਹੂੰ
There is always an understanding that it is a protect democratic right of a protest of every farmer, every citizen, every person, ਚਾਹੇ ਉਹ employed ਹੈ, unemployed ਹੈ, except police, ਉਹ ਧਰਨਾ ਲਗਾ ਸਕਦੇ ਨੇ।
ਹੂੰ ਹੂੰ ਹੂੰ
They have their right, but at the same time ਮੇਰਾ ਰਾਈਟ ਤਿੰਨ ਹਜ਼ਾਰ ਬੰਦੇ ਦਾ ਹੈ, ਦੂਸਰੀ ਸਾਈਡ ਤੇ ਰਾਈਟ ਹੈਗਾ ਤਿੰਨ ਲੱਖ ਬੰਦੇ ਦਾ।
ਹੂੰ।
State has to look into which is it, but we still allow it. There is always ਇਹ ਫਾਰਮਰਸ ਦੇ ਐਜੀਟੇਸ਼ਨ ਬਿਨਾਂ ਕੋਆਪਰੇਸ਼ਨ ਤੋਂ ਨਹੀਂ ਚੱਲਦੇ।
ਹੂੰ।
ਬੈਕ ਹੈਂਡ ਅੰਡਰਸਟੈਂਡਿੰਗ ਹੁੰਦੀ ਆ, ਤੁਸੀਂ ਘੰਟਾ ਲਗਾ ਲਓ, ਦੋ ਘੰਟੇ ਲਗਾ ਲਓ, ਉਸ ਤੋਂ ਬਾਅਦ ਛੱਡ ਦਿਓ।
ਹੂੰ।
ਨੋਬਡੀ can ਸੇ ਕਿ ਅਸੀਂ ਕੋਈ ਧਰਨਾ ਇਸ ਕਰਕੇ ਲਗਾ ਲਿਆ ਕਿ ਪੁਲਿਸ ਨਾਲ ਸਾਡੀ ਕੋਆਪਰੇਸ਼ਨ ਨਹੀਂ ਸੀ। ਝੂਠ ਹੈ। But in democracy everybody has right of protest, but at the same time it's duty of the police to weigh, am I causing obstruction, prolonged obstruction for the normal flow of the public?
ਹੂੰ। ਹੂੰ।
ਉਹਦੇ 'ਚ ਮਰਨ ਵਾਲਾ ਵੀ ਆ, ਕੋਈ ਤਨਖਾਹ ਤੇ ਜਾਣ ਵਾਲਾ ਵੀ, ਕੋਈ ਬਿਮਾਰ ਵੀ ਆ, ਕੋਈ ਖੇਤਾਂ 'ਚ ਜਾਣ ਵਾਲਾ, ਕਿਸੇ ਨੇ ਆਪਣੇ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਤੇ ਜਾਣਾ ਹੈ, ਠੀਕ ਹੈ, no problem. I am not against protest by farmer or non farmer organization, but obstruction to.
ਹੂੰ
Secondly, I ਹੁਣ ਤੁਹਾਡੇ ਮੋਹਾਲੀ ਧਰਨਾ ਲੱਗਿਆ ਆ, ਕੌਮੀ ਇਨਸਾਫ ਮੋਰਚਾ, ਉਹਨਾਂ ਨੇ ਚੰਡੀਗੜ੍ਹ ਤੇ ਮੋਹਾਲੀ ਦੀ ਦੋ ਕਿ ਇੱਕ ਰੋਡ ਬਲੌਕ ਕੀਤੀ ਆ ਕਈ ਸਾਲ ਤੋਂ।
ਹੂੰ।
ਕਿਸੇ ਨੇ ਉਠਾਇਆ ਉਹਨੂੰ?
ਅਸੀਂ ਪੁਲਿਸ ਜਾਂ ਪੋਲੀਟੀਕਲ ਲੀਡਰਸ, ਹੁਣ ਮੈਂ ਬਤੌਰ politician, I am not against the protest, everybody has right, ਪਰ ਜਦੋਂ ਗਵਰਨਮੈਂਟ ਨੇ ਆਰਡਰ ਕਰ ਦਿੱਤਾ ਕਿ ਅੱਜ ਅਸੀਂ ਆਹ ਕਰਨਾ ਹੈ, ਮੈਂ ਜਦੋਂ ਪੁਲਿਸ ਅਫਸਰ ਹਾਂ, I am bound by the order of the government, bound by the government order.
Government the order ਸੀ ਮਤਲਬ
ਮੈਂ ਉਸ ਦਿਨ ਦੀ ਗੱਲ ਨਹੀਂ ਕਰ ਰਿਹਾ, ਠੀਕ ਹੈ?
ਆਰਡਰ ਸੀ। ਹੂੰ
ਬਟ ਤੁਸੀਂ ਇੱਕ ਬੰਦੇ ਨੂੰ ਜੇ ਉੱਚਾ ਕਰਨਾ ਚਾਹੁੰਦੇ ਹੋ ਜਾਂ ਨੀਵਾਂ ਕਰਨਾ ਚਾਹੁੰਦੇ ਹੋ, ਕਰੋ, ਬਟ the ultimately ਮੇਰਾ ਮੈਂ ਬਤੌਰ ਪੁਲਿਸ ਅਫਸਰ ਦੇਖਿਆ, ultimately you have to give a very measured, judicious input to the chief minister and D G. You can't manipulate them.
ਹੂੰ
If you are as a police officer manipulating the chair of the C M or the D G of the state to have your say in the system, then you are playing with the conduct rules of the state police, which should not be allowed.
ਹੂੰ ਹੂੰ
But I am repeating, every organization, every citizen, every employee of the state except police has the right to protest.
ਕਾਨੂੰਨ ਪੀ ਲਓ, ਪੀ ਲਓ ਤੁਸੀਂ ਆਰਾਮ ਨਾਲ, ਮੈਂ ਵੀ ਦੋ ਮਿੰਟ ਪੀ ਲਾਂ। ਕਾਨੂੰਨ ਪ੍ਰੋਟੈਸਟ ਦਾ ਅਧਿਕਾਰ ਦਿੰਦਾ, ਦੂਜੇ ਪਾਸੇ ਜੇ ਕੋਈ ਪ੍ਰੋਟੈਸਟ ਲਗਾਉਂਦਾ ਪੰਜਾਬ ਪੰਜਾਬ ਦੇ ਵਿੱਚ ਹੁਣ ਹੋ ਰਿਹਾ ਤਾਂ ਚੱਕ ਲਿੱਤੇ ਜਾਂਦੇ ਆ। ਸਭ ਤੋਂ ਵੱਡੀ ਗੱਲ ਹੈ ਸ਼ੰਭੂ ਮੋਰਚਾ, ਖਨੌਰੀ ਮੋਰਚਾ। ਤੁਸੀਂ ਵੀ ਉਸ ਉਸ ਦਿਨ ਦਾ ਮੋਰਚਾ।
ਮੈਂ ਮੈਂ ਜਦੋਂ ਏਡੀਜੀ ਲਾਅ ਐਂਡ ਆਰਡਰ ਸੀਗਾ ਜੀ ਉਸ ਟਾਈਮ ਤੇ, ਜਦੋਂ ਜਨਵਰੀ ਫਰਵਰੀ ਸ਼ਾਇਦ ਵੀਹ ਸੌ ਚੌਵੀ ਦੇ ਵਿੱਚ ਇਹ ਲੱਗਿਆ, ਮੈਨੂੰ ਪਤਾ ਕਿਵੇਂ ਲੱਗਿਆ ਸੀ, ਠੀਕ ਹੈ?
ਹੂੰ ਹੂੰ
ਤਿੰਨ ਸਟੇਟਸ ਇਨਵੋਲਵਡ ਸੀਗੀਆਂ, ਯੂਪੀ, ਦਿੱਲੀ ਤੇ ਹਰਿਆਣਾ। Politically, I support all the demands of the farmers. They have every right to protest. ਸਭ ਤੋਂ ਵੱਡੀ ਗੱਲ M S P of the crops, okay, M S P the legal guarantee ਦੇਣਾ ਤੇ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਦੇ ਮੁਤਾਬਕ ਕ੍ਰੌਪਸ ਦੀ ਪ੍ਰਾਈਸ ਫਿਕਸ ਕਰਨਾ, ਇਹ ਬਹੁਤ ਜ਼ਰੂਰੀ ਹੈ।
ਹੂੰ
ਬੜੀ ਵਾਜਬ, ਵੈਲਿਡ, ਰੀਜ਼ਨੇਬਲ ਡਿਮਾਂਡ ਹੈ ਫਾਰਮਰਸ ਦੀ। ਉਹਦੇ ਲਈ ਫਾਰਮਰਸ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ। ਉਹਨਾਂ ਨੇ ਸ਼ੰਭੂ ਬਾਰਡਰ ਤੇ ਲਗਾਇਆ, ਪਹਿਲਾਂ ਦਿੱਲੀ ਲਗਾਇਆ। I am totally with it, ਮੈਨੂੰ ਕੋਈ ਆਬਜੈਕਸ਼ਨ ਨਹੀਂ। ਐਟ the same time ਲਵਾਇਆ ਵੀ ਸਟੇਟ ਗਵਰਨਮੈਂਟ ਇਸੇ ਵੇਲੇ ਸੀ, ਹਟਾਇਆ ਵੀ ਸਟੇਟ ਗਵਰਨਮੈਂਟ ਇਸੇ ਵੇਲੇ ਨੇ। ਜਿਹੜੀ ਡਿਸੀਜਨ ਮੇਕਿੰਗ ਬਾਡੀ ਪੁਲਿਸ ਦੀ ਜਾਂ ਸਿਵਲ ਦੀ ਪਹਿਲੋਂ ਫੈਸਲੇ ਕਰਦੀ ਸੀ, ਫਿਰ ਉਹ ਕਿਵੇਂ ਬਦਲ ਗਏ?
ਠੀਕ ਹੈ?
ਹੂੰ।
ਮੈਂ ਹੁਣ ਇਹਦੇ ਤੇ ਕੀ ਗੱਲ ਕਹੂੰਗਾ? ਮੈਨੂੰ ਦੋਨੇ ਪਾਸੇ ਦੀ ਗੱਲ ਪਤਾ ਹੈ। ਇਹ ਗੱਲਾਂ ਕਰਕੇ ਕੋਈ ਫਾਇਦਾ ਨਹੀਂ ਹੋਣਾ, ਬਟ ਮੈਂ ਪ੍ਰਿੰਸੀਪਲੀ ਗੱਲ ਕਹਿਣਾ ਚਾਹੁੰਦਾ ਕਿ ਫਾਰਮਰਸ ਦਾ ਜਿਹੜੀ ਡਿਮਾਂਡਸ ਨੇ, ਤੇਰਾਂ ਡਿਮਾਂਡਸ ਨੇ, ਇਹਨਾਂ ਤੇਰਾਂ ਫੈਬਰੂਅਰੀ ਨੂੰ ਤੇਰਾਂ ਟਰੈਕਟਰ ਹਰ ਇੱਕ ਪਿੰਡ ਚੋਂ ਤੇ ਤੇਰਾਂ ਨੂੰ ਕਨੈਕਟ ਕਰਕੇ ਧਰਨਾ ਦਿੱਲੀ ਜਾਣਾ ਸੀ, ਧਰਨਾ ਲਗਾਇਆ। ਦਿੱਲੀ ਪੁਲਿਸ, ਹਰਿਆਣਾ ਪੁਲਿਸ ਤੇ ਸਟੇਟ ਪੁਲਿਸ ਦੀ ਇਨਵੋਲਵਮੈਂਟ ਸੀ। ਆਫ ਕੋਰਸ ਵਿੱਚ ਕੁਝ ਪੁਲਿਸ ਵਾਲੇ ਖੇਡਾਂ ਖੇਡਦੇ ਸੀ। ਚਲੋ, ਜਦੋਂ ਉਹਨਾਂ ਨੂੰ ਅਲਾਊ ਕੀਤਾ ਤਾਂ ਖੇਡਣ ਗਏ, ਠੀਕ ਹੈ, ਨੋ ਪ੍ਰੋਬਲਮ, ਕੋਈ ਇਤਰਾਜ਼ ਨਹੀਂ ਹੈ, but at the same time protest ਦੀ ਜਿਹੜੀ ਲਿਮਟ ਆ, ਲਿਮਿਟੇਸ਼ਨ ਆ, ਜੇ ਉਹਦੇ ਚ ਸਟੇਟ ਦਾ ਇਕਨੋਮਿਕ ਲਾਸ ਹੋ ਰਿਹਾ ਹੈ ਜਾਂ ਜਨਰਲ ਪਬਲਿਕ ਨੂੰ ਧੱਕੇ ਖਾਣੇ ਪੈ ਰਹੇ ਨੇ, ਕਿਸੇ ਨੇ ਐਜੂਕੇਸ਼ਨ ਲਈ, ਪੇਪਰ ਲਈ ਕਰਨੇ ਨੇ। ਤੁਸੀਂ ਰੂਰਲ ਰੋਡਸ ਦੇਖ ਲਓ ਜਿਹੜੀਆਂ ਪੰਜਾਬ ਦੀਆਂ ਡਿਸਟਰੋਏ ਹੋਈਆਂ ਨੇ ਬਾਰਡਰ ਆਫ the Haryana ਦੇ ਨਾਲ, ਸ਼ੰਭੂ ਬਲਾਕ ਹੋਣ। ਨਾਓ ਫਾਰਮਰਸ ਨੂੰ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿਣਾ ਹੈ ਕਿ ਤੁਸੀਂ ਇਹਦੇ ਨਾਲ ਬਹੁਤ ਸਾਰੇ ਲੋਕਾਂ ਤੋਂ ਆਪਣੀ ਸਿੰਪਥੀ ਗਵਾਈ। ਉਹਦੇ ਜਗ੍ਹਾ ਇਹ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰ ਦੇਣਾ। ਅਕਾਲੀ ਦਲ ਨੇ ਵੀ ਇੱਕ ਵਾਰੀ ਕੀਤਾ ਸੀ, ਮਰਜ਼ੀ ਬੜੇ ਲਗਾ।
ਕੀਤਾ ਜੀ।
ਤੁਹਾਡੇ ਕੋਲੋਂ ਪੰਜਾਬ ਦੇ ਵਿੱਚ ਸੱਤਰ ਪਰਸੈਂਟ ਆਬਾਦੀ ਫਾਰਮਰਸ ਤੇ ਡਿਪੈਂਡੈਂਟ ਹੈ ਜਾਂ ਫਾਰਮਰਸ ਨੇ।
ਹੂੰ।
ਕਿੰਨੇ ਕਰੋੜ, ਇੱਕ ਕਰੋੜ ਬੰਦਾ ਬਣ ਜਾਂਦਾ ਜਿਹੜਾ ਤੁਹਾਡੇ ਕਹਿਣ ਤੇ ਜੇ ਦਿੱਲੀ ਜਾ ਸਕਦੇ ਸੀ, ਤੇ ਪੰਜਾਬ ਦੀ ਕੋਈ ਜੇਲ੍ਹ, ਇਹਨਾਂ ਕੋਲ ਕਪੈਸਿਟੀ ਨਹੀਂ ਹੈਗੀ ਜੇਲ੍ਹ 'ਚ ਦਸ ਬੰਦੇ ਰੱਖਣ ਦੀ। ਤਿੰਨ ਲੱਖ।